ਜਦੋਂ ਸਭਾ ਚ ਆਉਂਦੇ ਨੇ ਸਾਹਿਬਜ਼ਾਦੇ ਤਾਂ ਆ ਕੇ ਫਤਿਹ ਗਜਾਉਂਦੇ ਨੇ। ਪਹਿਲਾਂ ਤਾਂ ਆਪਦੇ ਚਰਨ ਪਾ ਦਿੰਦੇ ਨੇ, ਉਹ ਛੋਟਾ ਗੇਟ ਖੋਲ੍ਹਿਆ ਹੁੰਦਾ ਤੇ ਇਹਨਾਂ ਨੂੰ ਆਏਂ ਸੀ ਵੀ ਸਲਾਮ ਕਰਨਗੇ ਆ ਕੇ, ਪਹਿਲਾਂ ਝੁਕਣਗੇ ਸਾਡੇ ਮੂਹਰੇ, ਜਦੋਂ ਗੇਟ ਚੋਂ ਲੰਘਣ ਉਹ ਫਿਰ ਕਰਨਗੇ ਸਲਾਮ, ਹਨਾ। ਪਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮਤਲਬ ਆ ਕੇ ਮੂਹਰੇ ਜੁੱਤੀ ਮਾਰੀ ਜਦੋਂ ਗੇਟ ਵਿੱਚ ਦੀ, ਤਾਂ ਇਹਨਾਂ ਦੇ ਉਹਦੀ ਜੁੱਤੀਆਂ ਮੱਥੇ ਤੇ ਵੱਜੀਆਂ ਵੀ ਇਹ ਕੀ ਬਣ ਗਿਆ, ਇਹ ਤਾਂ ਜਵਾਕ ਸਮਝਦੇ ਸੀ। ਤੁਸੀਂ ਕਾਹਤੋਂ ਸਿੱਖੀ ਸਿੱਖੀ ਦੀ ਰਟਨ ਲਾਈ ਆ? ਕਹਿੰਦੇ ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਫੌਜਾਂ ਦਿੱਤੀਆਂ ਜਾਣਗੀਆਂ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਆਪਦੀ ਟੌਰ ਦੀ ਜ਼ਿੰਦਗੀ ਜਿਉਵੋ, ਤੁਸੀਂ ਕਾਹਤੋਂ ਮਰਨਾ? ਸਾਹਿਬਜ਼ਾਦਿਆਂ ਨੂੰ ਇੰਨੀਆਂ ਆਫਰਾਂ ਦਿੱਤੀਆਂ ਗਈਆਂ। ਅੱਜ ਕੱਲ੍ਹ ਅਸੀਂ ਛੋਟੀ ਜਿਹੀ ਕੋਈ ਸਰਕਾਰੀ ਨੌਕਰੀ ਵੀ ਹੋਵੇ ਨਾ, ਅਸੀਂ ਉਹਦੇ ਪਿੱਛੇ ਧਰਮ ਛੱਡ ਦਿੰਦੇ ਹਾਂ। ਇਹਨਾਂ ਨੂੰ ਕਿਹਾ ਸੀ ਨਾ ਸਾਹਿਬਜ਼ਾਦਿਆਂ ਨੂੰ ਵੀ ਤੁਸੀਂ ਮੁਸਲਮਾਨ ਬਣ ਜਾਓ, ਕਹਿੰਦੇ ਜਿਨ੍ਹਾਂ ਦਾ ਦਾਦੇ ਨੇ ਜਨੇਊ ਦੀ ਖਾਤਰ ਆਪਦਾ ਸੀਸ ਦੇਤਾ ਹੋਵੇ ਦਿੱਲੀ ਜਾ ਕੇ, ਤੂੰ ਉਹਨਾਂ ਦੇ ਪੋਤਿਆਂ ਨੂੰ ਕਹਿ ਰਿਹਾ ਵੀ ਅਸੀਂ ਇਸਲਾਮ ਕਬੂਲ ਕਰ ਲਈਏ। ਸਾਨੂੰ ਮੌਤ ਕਬੂਲ ਆ। ਸਾਨੂੰ ਸਾਡੇ ਗੁਰੂ ਨੇ ਕਿਹਾ ਵੀ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਕਹੋ ਸਭਨਾ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਵੱਡਾ ਜਿਹੜਾ ਜਿਹਨੇ ਸਭ ਤੋਂ ਵੱਧ ਉਸ ਟਾਈਮ ਰੋਲ ਨਿਭਾਇਆ ਉਹ ਹੈਗਾ ਵਾ ਸੁੱਚਾ ਨੰਦ ਦੀਵਾਨ, ਜਿਹਨੇ ਭੜਕਾਉਣਾ ਵੀ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣੋ ਜੀ, ਇਹਨਾਂ ਨੂੰ ਜਿਉਂਦੇ ਨਾ ਛੱਡੋ, ਜੇ ਇਹ ਜਿਉਂਦੇ ਰਹਿਣਗੇ ਤਾਂ ਇਹ ਤੁਹਾਨੂੰ ਕੱਲ੍ਹ ਨੂੰ ਮਾਰ ਦੇਣਗੇ। ਤਾਂ ਜਦੋਂ ਸਭਾ ਚ ਆਉਂਦੇ ਨੇ ਸਾਹਿਬਜ਼ਾਦੇ ਤਾਂ ਆ ਕੇ ਫਤਿਹ ਗਜਾਉਂਦੇ ਨੇ। ਪਹਿਲਾਂ ਤਾਂ ਆਪਦੇ ਚਰਨ ਪਾ ਦਿੰਦੇ ਨੇ, ਉਹ ਛੋਟਾ ਗੇਟ ਖੋਲ੍ਹਿਆ ਹੁੰਦਾ ਤੇ ਇਹਨਾਂ ਨੂੰ ਆਏਂ ਸੀ ਵੀ ਸਲਾਮ ਕਰਨਗੇ ਆ ਕੇ, ਪਹਿਲਾਂ ਝੁਕਣਗੇ ਸਾਡੇ ਮੂਹਰੇ, ਜਦੋਂ ਗੇਟ ਚੋਂ ਲੰਘਣ ਉਹ ਫਿਰ ਕਰਨਗੇ ਸਲਾਮ, ਹਨਾ। ਪਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮਤਲਬ ਆ ਕੇ ਮੂਹਰੇ ਜੁੱਤੀ ਮਾਰੀ ਜਦੋਂ ਗੇਟ ਵਿੱਚ ਦੀ, ਤਾਂ ਇਹਨਾਂ ਦੇ ਉਹਦੀ ਜੁੱਤੀਆਂ ਮੱਥੇ ਤੇ ਵੱਜੀਆਂ ਵੀ ਇਹ ਕੀ ਬਣ ਗਿਆ, ਇਹ ਤਾਂ ਜਵਾਕ ਸਮਝਦੇ ਸੀ। ਤੇ ਆ ਕੇ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਅੱਜ ਇੱਕ ਫਿਲਮ ਦਾ ਸੀਨ ਬੜਾ, ਧੁਰੰਧਰ ਫਿਲਮ ਦਾ ਸੀਨ ਮਸ਼ਹੂਰ ਹੋ ਰਿਹਾ, ਜਿਹਦੇ ਵਿੱਚ ਉਹ ਸਲਾਮ ਕਰਦਾ ਐਕਟਰ ਆਏ। ਮੈਂ ਕਿਹਾ ਤੁਸੀਂ ਦੇਖੋ, ਆਹ ਸੀਨ ਵੀ ਤੁਹਾਡਾ ਵਾਇਰਲ ਹੋਣਾ ਚਾਹੀਦਾ ਜਿਹਦੇ ਵਿੱਚ ਤੁਹਾਡੇ ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ ਹੋਣੀ ਹੈ। ਅਸੀਂ ਫਤਿਹ ਨੂੰ ਅਸੀਂ ਆਪ ਹੀ ਉਹ ਚੀਜ਼ਾਂ ਤੋਂ ਲੁਕੇ ਬੈਠੇ ਹਾਂ ਤੇ ਅਸੀਂ ਗੱਲਾਂ ਕਿੱਥੋਂ ਕਰਾਂਗੇ ਸਿੱਖੀ ਪੰਥ ਦੀਆਂ? ਅਸੀਂ ਆਪ ਕਿੱਥੇ ਖੜ੍ਹੇ ਹਾਂ? ਆਪਣੇ ਅੰਦਰ ਤਾਂ ਝਾਕਣਾ ਹੀ ਪੈਣਾ ਨਾ। ਸਾਹਿਬਜ਼ਾਦਿਆਂ ਨੇ ਫਤਿਹ ਗਜਾਈ, ਉਹ ਕਹਿੰਦੇ ਇਹ ਅਨੰਦਪੁਰ ਸਾਹਿਬ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਂ ਦੀ ਸਰਹੰਦ ਆ, ਸਿਰਹੰਦ ਸ਼ੇਰ ਦੀ ਗੁਫਾ ਵਾ, ਇੱਥੇ ਤੁਸੀਂ ਫਤਿਹ ਨਹੀਂ ਬੁਲਾ ਸਕਦੇ। ਉਹ ਕਹਿੰਦੇ ਫਤਿਹ ਸਾਡੇ ਪਾਤਸ਼ਾਹ ਦੀ ਬਖਸ਼ੀ ਆ, ਇਹ ਤਾਂ ਲੋਕ ਪਰਲੋਕ ਸਹਾਈ ਆ, ਸਾਡੀ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਹੀ ਆ। ਤੈਨੂੰ ਤੇਰਾ ਮੁਬਾਰਕ, ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ। ਤੇ ਉਹ ਕਹਿੰਦੇ ਵੀ ਸਾਹਿਬਜ਼ਾਦਿਆਂ ਨੂੰ ਕਹਿੰਦੇ ਤੁਸੀਂ ਮਤਲਬ ਕੀ ਕਰੋਗੇ ਜੇ ਤੁਹਾਨੂੰ ਅਸੀਂ ਛੱਡਤਾ? ਤੁਹਾਨੂੰ ਛੱਡ ਦਿੰਦੇ ਹਾਂ, ਤੁਹਾਡੇ ਭਰਾ ਅਸੀਂ ਮਾਰਤੇ, ਸ਼ਹੀਦ ਕਰਤੇ ਆ, ਤੁਹਾਡੇ ਪਿਤਾ ਨੂੰ ਅਸੀਂ ਸ਼ਹੀਦ ਕਰਤਾ, ਤੁਹਾਡਾ ਅਨੰਦਪੁਰ ਸਾਹਿਬ ਉਜੜ ਚੁੱਕਿਆ, ਤੁਹਾਡੇ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਆ, ਤੁਸੀਂ ਜਿਉਂ ਕਿ ਆਪਦੀ ਦਾਦੀ ਤੋਂ ਕੀ ਕਰਨਾ ਤੁਸੀਂ ਹੁਣ? ਤੁਸੀਂ ਕਾਹਤੋਂ ਸਿੱਖੀ ਸਿੱਖੀ ਦੀ ਰਟਨ ਲਾਈ ਆ? ਕਹਿੰਦੇ ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਫੌਜਾਂ ਦਿੱਤੀਆਂ ਜਾਣਗੀਆਂ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਆਪਦੀ ਟੌਰ ਦੀ ਜ਼ਿੰਦਗੀ ਜਿਉਵੋ, ਤੁਸੀਂ ਕਾਹਤੋਂ ਮਰਨਾ? ਸਾਹਿਬਜ਼ਾਦਿਆਂ ਨੂੰ ਇੰਨੀਆਂ ਆਫਰਾਂ ਦਿੱਤੀਆਂ ਗਈਆਂ। ਅੱਜ ਕੱਲ੍ਹ ਅਸੀਂ ਛੋਟੀ ਜਿਹੀ ਕੋਈ ਸਰਕਾਰੀ ਨੌਕਰੀ ਵੀ ਹੋਵੇ ਨਾ, ਅਸੀਂ ਉਹਦੇ ਪਿੱਛੇ ਧਰਮ ਛੱਡ ਦਿੰਦੇ ਹਾਂ। ਪਰ ਦੇਖੋ ਏਡੀਆਂ ਵੱਡੀਆਂ ਚੀਜ਼ਾਂ ਨੂੰ ਕਹਿੰਦੇ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ।
ਕਹਿੰਦੇ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਸਾਡੀ ਸਿੱਖੀ ਪਿਆਰੀ, ਸਾਨੂੰ ਸਾਡੇ ਦਾਦੇ ਦੀ, ਸਾਡੇ ਗੁਰੂ ਪਿਤਾ ਦੀ ਦਸਤਾਰ ਸਿੱਖੀ ਪਿਆਰੀ ਹੈ। ਤੇ ਸੁੱਚਾ ਆਨੰਦ ਭੜਕਾਉਣ ਬਾਰੇ ਕਹਿੰਦਾ ਵਾ, ਕਹਿੰਦਾ ਵੀ ਤੁਸੀਂ ਕਰਨਾ ਕੀ ਹੈ ਜੇ ਤੁਹਾਨੂੰ ਅਸੀਂ ਛੱਡਤਾ? ਕੋਈ ਉਹਨਾਂ ਕੋਲੇ ਹੱਲ ਨਹੀਂ ਸੀ, ਕਿਉਂ ਕਰਕੇ ਸਰਾਂ ਵੀ ਕੋਈ ਧਰਮ ਇਜਾਜ਼ਤ ਦਿੰਦਾ ਜੀ ਇੰਨੇ ਇੰਨੇ ਬੱਚਿਆਂ ਨੂੰ ਨੀਹਾਂ 'ਚ ਚਿਣ ਦੋ? ਸ਼ਾਹੀ ਇਮਾਮ ਜੀ ਆਏ ਮੁਸਲਮਾਨਾਂ ਦੇ, ਸਤਿਕਾਰਯੋਗ ਨੇ, ਕਿਉਂ ਕਰਕੇ ਜੇ ਮੁਸਲਮਾਨ ਔਰੰਗਜ਼ੇਬ, ਵਜ਼ੀਰ ਖਾਂ ਵਰਗੇ ਹੋਏ ਨੇ ਤਾਂ ਕੋਟਲਾ ਨਿਹੰਗ ਖਾਂ ਵਰਗੇ ਵੀ ਹੋਏ ਨੇ, ਜਿਨ੍ਹਾਂ ਦੇ ਘਰੇ ਭਾਈ ਬਚਿੱਤਰ ਸਿੰਘ ਦੀ ਸ਼ਹੀਦੀ ਹੋਈ।